ਆ ਕੀ ਕਰੀ ਜਾਂਦਾ ਬੱਬੂ ਦੇ ਪਾਪੇ?
ਯਾ ਮੈਂ ਕੋਰ ਕੰਡੇ ਜੇ ਕਰਦਾ ਸੀ ਮੈਂ ਤੈਨੂੰ।
ਕੀ?
ਕੋਰ ਕੰਡੇ ਜੇ ਕਰਦਾ ਸੀ।
ਤੂੰ ਚਾਹੁੰਦਾ ਕੀ ਆ? ਤੇਰੇ ਲੱਛਣ ਮੈਨੂੰ ਮਾੜੇ ਲੱਗਦੇ ਆ, ਤੇਰੀ ਨਿਗਾਹ ਵੀ ਮੈਨੂੰ ਮਾੜੀ ਲੱਗਦੀ ਐ।
ਨਾ ਆਦਾ ਮੈਂ ਕਹਿਣਾ ਵੀ ਦੇਖ ਕਿਵੇਂ।
ਮੈਂ ਕਹਿੰਦੀ ਆ, ਕਾਹਨੂੰ ਤੈਨੂੰ ਕੁਛ ਕਹਿਣਾ, ਕਾਹਨੂੰ ਤੈਨੂੰ ਕੁਛ ਕਹਿਣਾ ਹੈ? ਹਲਕਿਆ ਕੁੱਤਾ ਕਾਹਨੂੰ ਫਿਰਦਾ? ਹਲਕਿਆ ਤਾਂ ਤੂੰ ਫਿਰਦਾ ਕੰਜਰਾ, ਚੌਰਾ ਕਿਸੇ ਥਾਂ ਦਾ।
ਉਹ ਮੈਂ ਤਾਂ ਤੈਨੂੰ ਐ ਕਹਿਣਾ, ਮੈਂ ਕਿਹਾ ਕੈਨੇਡਾ ਦਾ ਵਗ ਚੱਲੀਏ ਹੈ।
ਉਹ ਜਾ, ਮੈਨੂੰ ਆਰਾਮ ਕਰ ਲੈਣ ਦੇ।
ਕੈਨੇਡਾ ਵਗ ਚੱਲੀਏ ਘੁੰਮਣ ਹੈ।
ਚੌਰਾ ਕਿਸੇ ਥਾਂ ਦਾ ਲੰਗੜਾ, ਹਰ ਵੇਲੇ ਆਸ਼ਕੀਆਂ ਸੁੱਝਦੀਆਂ, ਉਹ ਜਵਾਕ ਨੂੰ ਸਮਝਾਉਂਦਾ ਫਿਰਦਾ, ਹਲਕੇ ਕੁੱਤੇ ਵਾਂਗੂ ਪੈਂਦਾ, ਕੱਢਦਾ ਕੁੱਤ ਕਧਾਰੀਆਂ ਮੇਰੇ ਪੈਰਾਂ ਤੇ, ਦੱਬ ਕੇ ਮਰਨਾ ਘੱਗਰੀ ਦਾ ਭੁੱਖਾ, ਰੰਨਾਂ ਦਾ ਠਰਕੀ, ਤੂੰ ਨਹੀਂ ਸੁਧਰ ਸਕਦਾ।
ਕਰਦੀ ਨੀ ਮੁਹੱਬਤ ਦੀ ਗੱਲ ਕੋਈ ਹੈ।
ਤੂੰ ਹੁਣ ਇੱਥੋਂ ਜਾਣਾ ਕਿ ਕਿੱਦਾਂ ਜਾਣਾ, ਮੈਨੂੰ ਦੱਸ ਦੇ।
ਇੱਲੂ ਇੱਲੂ ਕਰੀਏ? ਤੂੰ ਮੈਨੂੰ ਇੱਲੂ ਇੱਲੂ ਕਹਿ, ਮੈਂ ਤੈਨੂੰ ਕਹੂੰਗਾ।
ਜਾ ਵਗ ਜਾ ਇੱਥੋਂ, ਨਰਾਲੇ ਬਾਬੇ ਦੀ ਜਲਧਾਰ ਆ ਰਹੀ ਹੈ, ਮੈਂ ਇੱਕੀ ਦਿਨ ਦੀ ਸੁੱਚਮ ਰੱਖਣੀ ਆ। ਜਾ ਵਗ ਜਾ।
ਕਰਦੀ ਨੀ ਇੱਲੂ ਇੱਲੂ ਫਿਰ।
ਤੂੰ ਹੁਣ ਬੱਬੂ ਦੇ ਪਾਪੇ ਜਾਣਾ ਕਿ ਨਹੀਂ ਜਾਣਾ?
ਭੈਣ ਦਾ ਕੁਲਚਾ ਮਰਾ ਵੀ ਹੂੰ ਦੇਖਿਆ ਕਿਹੋ ਜਿਹਾ ਮੇਰੇ ਸਾਲ ਦੀ ਮੜ ਦਾ ਕਹਦੇ ਵੀ ਪ੍ਰੀਤੀ ਸਪਰੋ ਵਰਗੇ ਲੱਗਦੀਆਂ, ਉਹੀ ਚਾਂਬਲ ਜਾਂਦੀ ਐ ਸਾਲੀ। ਹੈਂ।
ਭੌਂਕਦਾ ਕੁੱਤੇ ਵਾਂਗੂ।
ਗੋਡਿਆਂ ਦਾ ਤਰਿਆ ਨਹੀਂ ਜਾਂਦਾ ਹੈਗਾ।
ਗੋਡਿਆਂ ਤੋਂ ਤਾਂ ਤੇਰੇ ਤੋਂ ਵੀ ਨਹੀਂ ਤੁਰਿਆ ਜਾਂਦਾ।
ਖਬਰਦਾਰ ਜੇ ਮੈਨੂੰ ਬੁਲਾਇਆ।
ਆ ਵੇ, ਮੈਂ ਤੈਨੂੰ ਉੱਦਾਂ ਹੀ ਨਹੀਂ ਬੁਲਾਉਂਦੀ, ਜਾ ਵਗ ਜਾ। ਤੂੰ ਕੋਲ ਬੈਠ ਕੇ ਠਰਕੇ ਭੋਰਨਾ ਹੁੰਦਾ, ਕੰਜਰ ਕਿਸੇ ਥਾਂ ਦਾ।
ਮੈਂ ਕਿਹਾ ਚੱਲ ਕਿਤੇ ਉਹ ਟੈਕ ਟੂਕ ਨਾ ਹੋ ਜਾਏ, ਕੋਈ ਗੱਲਬਾਤ ਸਾਂਝੀ ਕਰ ਲਾਂ।
ਹੋਰ ਕਰਨੀ ਤੇਰੇ ਨਾਲ ਗੱਲਬਾਤ ਸਾਂਝੀ।
ਨਹੀਂ ਤਾਂ।
ਲੋਕਾਂ ਨੂੰ ਅਟੈਕ ਹੁੰਦਾ, ਤੈਨੂੰ ਤਾਂ ਅਟੈਕ ਵੀ ਨਹੀਂ ਹੁੰਦਾ।
ਹੈਂ।